ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਆ ਬੜੀ ਦਰਦਨਾਕ ਜਿਹੀ ਆ, ਪਰ ਲੱਗਾ ਕਿ ਸਾਰਿਆਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਆ ਤਾਂ ਕਿ ਸਾਡੇ ਜਿਹੜੇ ਇਸ ਰੋਡ ਤੇ ਆਉਣ ਜਾਣ ਵਾਲੇ ਸਾਰੇ ਸੇਫ ਰਹਿਣ। ਆਪਾਂ ਇਸ ਵੇਲੇ ਖੜੇ ਆ ਜੀ, ਜਿਹੜਾ Jamsher ਤੋਂ ਬਾਈਪਾਸ ਨਿਕਲਿਆ ਆ ਮੈਕਡੋਨਲਡ ਵਾਲਾ, ਮੇਨ ਰੋਡ ਜੀਟੀ ਰੋਡ ਨਾਲ ਜੁੜਦਾ ਜਾ ਕੇ ਮਹਿਕ ਤੋਂ ਸਿੱਧਾ ਖੁਸਰਾਪੁਰ ਤੋਂ ਬਾਹਰ-ਬਾਹਰ। ਪਿਛਲੇ 2 ਦਿਨ, ਅੱਜ 31 ਤਰੀਕ ਆ, 29 ਤੇ 30 ਤਰੀਕ ਨੂੰ ਦੋ ਵਾਰਦਾਤਾਂ ਹੁੰਦੀਆਂ ਆ, ਜਿਹਦੇ ਵਿੱਚ 29 ਤਰੀਕ ਨੂੰ ਸਰਦਾਰ ਗੁਰਦੀਪ ਸਿੰਘ, ਜੋ ਕਿ ਅਤਰ ਸਿੰਘ ਕਲੋਨੀ ਰਹਿੰਦੇ ਆ ਖੁਸਰੋਪੁਰ, ਉਹਨਾਂ ਤੇ ਰਾਤ ਨੂੰ ਆਪਣੇ ਕੰਮਕਾਰ ਬੰਦ ਕਰਕੇ ਆ ਰਹੇ ਸੀ, 1 ਵਜੇ ਕੋਈ ਸਮਾਨ ਆਇਆ ਸੀ ਲਹਾ ਕੇ, ਉਹਨਾਂ ਤੇ ਹਮਲਾ ਕੀਤਾ ਜਾਂਦਾ ਆ। ਜਿਹੜੇ ਹਮਲਾਵਰ ਹੁੰਦੇ ਆ ਬਿਲਕੁਲ ਉਹਨਾਂ ਨੂੰ ਮਾਰ ਕੇ ਸੁੱਟ ਜਾਂਦੇ ਕਿ ਆਪਣੇ ਵੱਲੋਂ ਬਿਲਕੁਲ ਮਰੇ ਹੋਇਆ ਬੰਦਾ ਜਿੱਦਾਂ ਮਾਰ ਕੇ ਆਪਾਂ ਸੁੱਟ ਦਿੰਦੇ ਆ। ਤੇ ਇਹ 1 ਵਜੇ ਦੀ ਘਟਨਾ ਆ ਤੇ ਉਹਨਾਂ ਦੀ ਸਕੂਟਰੀ ਹੁੰਦੀ ਆ, ਖੋਹ ਕੇ ਲੈ ਕੇ ਜਾਂਦੇ ਆ। ਤੇ ਉਹਨਾਂ ਦੇ ਪਿੰਡ ਤੋਂ ਸੱਜਣ ਇਕੱਠੇ ਹੋਏ ਆ, ਸੋ ਉਹਨਾਂ ਨਾਲ ਗੱਲਬਾਤ ਕਰਦੇ ਆ। ਆਹੀ ਉਹ ਜਗ੍ਹਾ ਆ, ਬਿਲਕੁਲ ਆ ਰਿਹਾਇਸ਼ ਆ, ਦੇਖ ਸਕਦੇ ਇੱਧਰ ਰਿਹਾਇਸ਼ ਆ ਨਾਲ ਜਿਹੜੀ ਪਹਿਲੀ ਆਰਮੀ ਇਨਕਲੇਵ ਸ਼ੁਰੂ ਹੁੰਦਾ ਬਸ ਉਸ ਤੋਂ ਪਹਿਲਾਂ ਬਿਲਕੁਲ ਇਹ ਜਗ੍ਹਾ ਸੀ। ਮੇਨ ਰੋਡ ਦੇ ਉੱਪਰ ਇਹ ਜਿਹੜੀ ਘਟਨਾ ਹੋਈ ਆ।
ਰੋਹਿਤ ਮੈਮੂ।
ਸਰ, ਕੀ ਮਾਮਲਾ ਹੋਇਆ ਜਿਹੜਾ ਕਿ ਤੁਸੀਂ ਅੱਜ ਸਾਰੇ ਇਕੱਠੇ ਹੋਏ ਆ?
ਸਰ, ਮੇਰੇ ਫਾਦਰ ਆ ਰਹੇ ਸੀਗੇ ਰਾਤ ਨੂੰ 1 ਵਜੇ ਤੇ ਉਹਨਾਂ ਨੂੰ ਇੱਥੇ ਘੇਰਿਆ ਤੇ ਘੇਰ ਕੇ ਉਹਨਾਂ ਦੇ ਅਟੈਕ ਕੀਤਾ। ਤੇ ਹੁਣ ਜਦੋਂ ਅਸੀਂ ਪਤਾ ਕੀਤਾ ਉੱਥੇ ਹਸਪੀਟਲ ਦੇ ਵਿੱਚ ਵੀ ਪਤਾ ਲੱਗਾ ਉਹਨਾਂ ਦੇ ਸੱਟ ਹੀ ਇੰਨੀ ਜ਼ਿਆਦਾ ਲੱਗੀ, ਉਹ ਹੱਥ ਤੋੜ ਦਿੱਤਾ ਆ, ਮੱਥੇ ਤੇ ਪੂਰਾ ਟੱਕ ਮਾਰਿਆ ਆ, ਪਿੱਛੇ ਚਾਰ ਟੱਕ ਆ ਸਿਰ ਦੇ। ਉਹ ਹੱਦੋਂ ਵੱਧ ਕੇ ਸੀਰੀਅਸ ਆ ਕਿ ਡਾਕਟਰ ਜਵਾਬ ਹੀ ਦੇ ਰਿਹਾ।
ਤੇ ਸਰ, ਕਿਹੜੀ ਜਗ੍ਹਾ ਦੇ ਵਿੱਚ ਇਹਨਾਂ ਨੇ ਵਾਰਦਾਤ ਕੀਤੀ ਹੈ ਡੈਡੀ ਦੇ ਤੁਹਾਡੇ ਨਾਲ? ਕੀ ਜਗ੍ਹਾ ਦਾ, ਪਿੰਡ ਦਾ ਨਾਂ ਕੀ ਹੈ?
ਇਹ ਸਰ ਆਪਣਾ ਖੁਸਰੋਪੁਰ ਤੇ ਸੰਸਾਰਪੁਰ ਦਾ ਏਰੀਆ ਦੇ ਵਿੱਚ ਹੀ ਆਉਂਦਾ ਹੈ ਇਹ।
ਤੁਸੀਂ ਇਸ ਮਾਮਲੇ ਤੇ ਪੁਲਿਸ ਪ੍ਰਸ਼ਾਸਨ ਨੂੰ ਕੋਈ ਗੱਲਬਾਤ ਕੀਤੀ ਤੁਸੀਂ ਸਰ?
ਹਾਂਜੀ ਜੀ, ਗੱਲ ਹੋਈ ਹੈ ਮੇਰੀ ਥਾਣਾ ਸਦਰ ਵਾਲਿਆਂ ਨਾਲ ਵੀ ਚੱਲਦੀ ਪਈ ਆ ਤੇ ਕੈਂਟ ਵਾਲਿਆਂ ਨਾਲ ਵੀ ਗੱਲ ਹੋਈ ਆ ਤੇ ਉਹ ਕਹਿ ਰਹੇ ਕਿ ਟੀਮਾਂ ਸਾਡੀਆਂ ਲੱਗੀਆਂ ਆ, ਕੈਮਰੇ ਛਾਂਟ ਰਹੇ ਆ ਅਸੀਂ ਹਲੇ।
ਕੀ ਸਰਕਾਰ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ ਕਿ ਅੱਜ ਦਿਨ ਜਿਹੜੀ ਵਾਰਦਾਤ ਹੁੰਦੀ ਪਈ ਹੈ ਉਹਦੇ ਵਿੱਚ ਨਕੇਲ ਕੀਤੀ ਜਾਏ ਸਰਕਾਰ ਵੱਲੋਂ, ਕਿ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਇਹ ਕਹਿਣਾ ਚਾਹੁੰਦੇ ਵੀ ਹੁਣ ਇਹ ਛੇਤੀ ਤੋਂ ਛੇਤੀ ਇਹਨਾਂ ਨੂੰ ਬੰਦਿਆਂ ਨੂੰ ਫੜੋ, ਇਹਨਾਂ ਨੂੰ ਸਜ਼ਾ ਦਿਓ। ਇੰਨਾ ਸੇਫ ਨਹੀਂ ਹੈਗੇ, ਨਾਲੇ ਇੱਦਾਂ ਵੀ ਕੋਈ ਸੁਨਸਾਨ ਜਗ੍ਹਾ ਵੀ ਨਹੀਂ ਹੈਗੀ ਕੋਈ, ਜੇ ਬੰਦਿਆਂ ਨੂੰ ਜਿੱਦਾਂ ਘੇਰਿਆ ਹੀ ਨਹੀਂ ਤੇ ਆਲੇ ਦੁਆਲੇ ਵਸੋਂ ਹੈਗੀ ਆ, ਪਰ ਉਹਨਾਂ 'ਚ ਡਰ ਹੀ ਕੋਈ ਨਹੀਂ ਹੈਗਾ ਇਹਨਾਂ ਦਾ। ਥੋੜ੍ਹਾ ਬਹੁਤਾ ਡਰ ਹੋਣਾ ਚਾਹੀਦਾ ਕਿ ਪੁਲਿਸ ਦਾ ਡਰ ਹੋਵੇ ਬੰਦੇ ਨੂੰ।
ਕੀ ਲੱਗਦਾ ਹੈ ਤੁਹਾਡੇ ਕਿ ਪੁਲਿਸ ਇਹ ਤੁਹਾਡੇ ਸਾਥ ਦਊਗੀ ਕਿ ਉੱਪਰ ਜਾ ਕੇ ਸ਼ਿਕਾਇਤ ਕਰੇ ਕਮਿਸ਼ਨਰ ਸਾਹਿਬ ਨੂੰ ਮਿਲਣਾ ਚਾਹੀਦਾ ਤੁਹਾਨੂੰ? ਕਮਿਸ਼ਨਰ ਸਾਹਿਬ ਨੂੰ ਮਿਲਣਾ ਚਾਹੁੰਦੇ ਹੋ ਕਿ ਨਹੀਂ ਪੁਲਿਸ ਸੁਣਦੀ ਤੇ ਸੁਣਵਾਈ ਕਰਦੀ ਤਾਂ?
ਵੀ ਸੁਣ ਤਾਂ ਉਹ ਰਹੇ ਆ, ਪਰ ਸਾਨੂੰ ਚਾਹੀਦਾ ਵੀ ਇਹ ਕੰਮ ਜਿਹੜਾ ਆ ਤੇਜ਼ ਹੋਵੇ ਥੋੜ੍ਹਾ, ਛੇਤੀ ਪਤਾ ਲੱਗੇ ਸਾਨੂੰ ਵੀ ਕੀ ਅੱਗੇ ਹੋ ਕੀ ਰਿਹਾ ਆ। ਕੋਈ ਹੱਦ ਤੱਕ ਕੋਈ ਅਰੈਸਟ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਜਿਹੜੇ ਇਹਨਾਂ ਨੂੰ ਪਤਾ ਹੀ ਹੁੰਦਾ ਵੀ ਕਿਹੜੇ ਬੰਦੇ ਇੱਦਾਂ ਦੇ ਕੰਮ ਕਰਦੇ ਆ। ਮਾੜਾ ਮੋਟਾ ਕਿਸੇ ਨੂੰ ਚੱਕਣ, ਉਹਨਾਂ ਨੂੰ ਪੁੱਛਣ, ਪੁੱਛ ਗਿੱਛ ਕਰਨਗੇ ਤਾਂ ਪਤਾ ਲੱਗਦਾ ਅੱਗੇ ਕੀ ਬਣਦਾ।
ਵਿੱਚ ਬਹੁਤ ਹੀ ਚੰਗੀ ਅਮਨ ਕਾਨੂੰਨ ਦੀ ਸਥਿਤੀ ਹੈ, ਪਰ ਦੂਸਰੇ ਪਾਸੇ ਆਏ ਦਿਨ ਹੀ ਕਤਲ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਦਾ ਦਿਨੋ ਦਿਨ ਹੀ ਵੱਧ ਜਾਣਾ, ਇਹ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਕਰਦਾ ਹੈ। ਆ ਮੇਰੇ ਪਿੱਛੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਲੋਕ ਦੇਖ ਰਹੇ ਹੋ ਤੁਸੀਂ, ਬੀਤੀ ਕੱਲ ਰਾਤ ਇਸ ਏਰੀਏ ਦੇ ਵਿੱਚ, ਇਸ ਇਲਾਕੇ ਦੇ ਵਿੱਚ, ਜਿਸ ਥਾਂ ਤੇ ਅਜਿਹੇ ਹਾਲਾਤ ਦੇਖਦੇ ਹੋ?
ਦੇਖੋ ਜੀ, ਆਹ ਜਿਹੜਾ ਰੋਡ ਆ ਨਾ, ਇਹ 10 ਤੋਂ ਪਹਿਲਾਂ Jamsher ਤੋਂ ਸਿੱਧਾ ਮੈਕਡੀ ਮੇਨ ਰੋਡ ਨਾਲ ਜੁੜਦਾ ਲੁਧਿਆਣੇ ਵਾਲੇ ਨਾਲ ਜਾ ਕੇ, ਤੇ ਬਹੁਤ ਸਾਰੇ ਲੋਕ ਰੋਜ਼ ਮਰਾ ਇੱਥੋਂ ਰੋਡ ਤੋਂ ਚੜ੍ਹਦੇ ਵੀ ਆ ਤੇ ਵਾਪਸ ਕੰਮਾਂ ਤੋਂ ਵੀ ਆਉਂਦੇ ਆ, ਤੇ ਲਗਾਤਾਰ ਇਹ ਘਟਨਾ ਹੋ ਰਹੀਆਂ ਆ। ਇਹਦੇ ਸੇਫਟੀ ਕਿੱਦਾਂ ਹੋਊਗੀ ਜੀ? ਇਹ ਘਟਨਾ ਜਿਹੜੀ ਭਾਈ ਸਾਹਿਬ ਦੇ ਫਾਦਰ ਸਾਹਿਬ ਸਾਡੇ ਅੰਕਲ ਜੀ ਨੂੰ ਪਰਸੋਂ ਕੀਤਾ ਉਹਨਾਂ ਨੇ ਡੈਮੇਜ, ਕੱਲ ਫੇਰ ਘਟਨਾ ਹੋਈ ਜੀ। ਕੱਲ ਤਾਂ 8 8:30 ਵਜੇ ਉਹ ਘਟਨਾ ਹੋਈ ਆ ਤੇ ਬੰਦੇ ਨੂੰ ਸ਼ਰੇਆਮ ਵੱਢ ਕੇ ਗਏ ਆ। ਤੇ ਜਦ ਕਿ ਇੱਥੋਂ 1 ਕਿਲੋਮੀਟਰ ਨਹੀਂ ਹੋਣਾ ਮਹਿਕ ਪਲਾਜ਼ਾ, ਜਿੱਥੇ ਕਿ ਹਮੇਸ਼ਾ ਨਾਕਾ ਲੱਗਾ ਹੁੰਦਾ, ਤੇ ਤੁਸੀਂ ਆਪ ਸੇਫਟੀ ਦੱਸੋ ਕਿ ਕੀ ਸੇਫਟੀ ਹੋਊਗੀ। ਤੇ ਆਹ ਰੋਡ ਤੇ ਮੈਂ ਕਹਿੰਦਾ ਪਲੀਜ਼ ਕੈਮਰਾਮੈਨ ਨੂੰ ਆਹ ਦਿਖਾਈ, ਉਹਦਾ ਲਾਈਟਾਂ ਲੱਗੀਆਂ ਹੋਈਆਂ ਆ, ਤੇ ਕਮ ਸੇ ਕਮ ਇਹ ਲਾਈਟਾਂ ਲੱਗੀ ਜਾਂਦੀਆਂ, ਲਾਈਟਾਂ ਸਿਰਫ ਖੰਭੇ ਖੜੇ ਕਰਤੇ ਗਏ। ਜਦੋਂ ਵੋਟਾਂ ਆਉਣੀਆਂ ਸੀਗੀਆਂ ਖੰਭੇ ਖੜੇ ਕੀਤੇ ਗਏ ਲੋਕਾਂ ਨੂੰ ਭਰਮਾਉਣ ਦੇ ਲਈ। ਚਾਹੇ ਕਾਂਗਰਸ ਵਾਲੇ ਐਮਐਲਏ ਸਾਹਿਬ, ਮੈਂ ਨਾਂ ਲੈ ਕਹੂੰਗਾ, ਤਿੰਨ ਵਾਰ ਐਮਐਲਏ ਰਹੇ ਇਸ ਏਰੀਏ ਦੇ, ਤਾਂ ਆਹ ਲਾਈਟਾਂ ਨਹੀਂ ਲਵਾ ਸਕੇ।
ਤੁਸੀਂ ਐਮਐਲਏ ਪ੍ਰਗਟ ਸਿੰਘ ਨੂੰ, ਤੁਹਾਡੇ ਜਲੰਧਰ ਕੈਂਟ ਹਲਕੇ ਦੇ ਉਹ ਹੈਗੇ ਨੇ, ਉਹਨਾਂ ਨੂੰ ਜਾ ਕੇ ਮਿਲਿਓ ਵੀ ਭਾਈ ਸਾਡੀਆਂ ਮੁਸ਼ਕਲਾਂ ਹੱਲ ਕਰੋ।
ਮੈਂ ਨਹੀਂ ਅੱਜ ਤੱਕ ਮਿਲਿਆ ਜੀ। ਜਿਹੜੇ ਮੋਤਵਾਰ ਜ਼ਿਆਦਾ ਲਾਗੇ ਹੁੰਦੇ ਉਹੀ ਜਾ ਕੇ ਮਿੰਨਤਾਂ ਤਰਲੇ ਕਰਦੇ, ਮੈਨੂੰ ਨਹੀਂ ਲੋੜ ਹੈਗੀ। ਤੇ ਗੱਲ ਇਹ ਆ ਕਿ ਲਵਾਏ ਤਾਂ ਸੀਗੇ ਨਾ, ਜਦੋਂ ਆਪਾਂ ਖੰਭੇ ਗੱਡਤੇ ਤੇ ਲਾਈਟਾਂ ਲਵਾਉਣ ਦਾ, ਸ਼ਾਇਦ ਲਾਈਟਾਂ ਲੱਗੀਆਂ ਹੁੰਦੀਆਂ ਸ਼ਾਇਦ ਬਚਾਅ ਹੋ ਜਾਂਦਾ ਕਿਸੇ ਦਾ। ਹੋਰ 4 ਦਿਨ ਪਹਿਲਾਂ ਦੀ ਗੱਲ ਆ, ਮੁੰਡਾ ਕਰਦਾ ਕੰਮ ਜੀ ਆਪਣੇ ਈਸਟਵੁੱਡ ਵਿਲੇਜ, ਉਹ ਤੋਂ ਬਾਈਕ ਆਪਣੀ ਡਿਊਟੀ ਆਫ ਕਰਕੇ ਰਾਤ ਨੂੰ ਤੁਰਿਆ, ਉਹਦਾ ਬਾਈਕ ਖੋਹ ਕੇ ਲੈ ਗਏ। ਹਰ ਰੋਜ਼ ਦੀ ਇਹ ਘਟਨਾ ਹੈ ਜਿਹੜੀ ਇੱਥੇ ਕੋਈ ਨਾ ਕੋਈ ਹੁੰਦੀ ਆ। ਤੇ ਮੇਨ ਰੋਡ ਬਣਾ ਦਿੱਤਾ, ਇਹ 'ਚ ਸਰਕਾਰ ਵੀ ਪੂਰੀ ਯਾਨੀ ਕਹਿ ਦਈਏ ਆਪਾਂ ਜ਼ਿੰਮੇਵਾਰ ਆ। ਇਹ ਨਹੀਂ ਕਿ ਆਪਾਂ ਕਹਿਣ ਸਿਰਫ ਸਪੀਚਾਂ ਦੇ ਦਿੱਤੀਆਂ, ਉਹ ਜਿਹੜਾ ਕਮੇਟੀ ਪੁਣਾ ਕਰਤਾ, ਲੋਕਾਂ ਨੂੰ ਭਰਮਾਤਾ, ਆਹ ਕੰਮ ਹੋ ਜਾਊਗਾ, ਉਹ ਕੰਮ ਹੋ ਜਾਊਗਾ, ਉਹਨਾਂ ਕੰਮ ਨਹੀਂ ਚੱਲਣੇ, ਕੰਮ ਕਰਨੇ ਪੈਣੇ ਆ। ਲੋਕਾਂ ਦੇ ਜਿਹੜੇ ਪਿੰਡਾਂ ਨੂੰ ਰੋਡ ਜਾਂਦੇ ਉਹਨਾਂ ਦਾ ਹਾਲ ਦੇਖਿਆ ਕੀ ਹਾਲ ਆ? ਤੁਹਾਨੂੰ ਮੈਂ ਚੱਲਦਾ, ਚਲੋ ਮੇਰੇ ਨਾਲ Jamsher ਦਾ ਪੂਰਾ ਰਾਉਂਡ ਲਵਾਉਣਾ ਆ, ਦੇਖੋ ਹਾਲ ਕੀ ਆ। ਅੱਜ ਤੋਂ ਪਹਿਲਾਂ ਸਰਕਾਰਾਂ ਵੀ ਆਈਆਂ ਆ, ਇਹ ਸਰਕਾਰ ਨੂੰ ਚਲੋ 2 ਸਾਲ ਹੋਏ ਆ, 75 ਸਾਲ ਕਹਿੰਦੇ ਹੋ ਗਏ ਆਜ਼ਾਦੀ ਆਈ ਨੂੰ ਸਾਨੂੰ, ਕਿੱਧਰੋਂ ਆਜ਼ਾਦ ਆ ਅਸੀਂ?
ਉਹ ਕਹਿੰਦੇ ਵੀ ਅਸੀਂ ਤਾਂ ਅਜਿਹੇ ਕੰਮ ਕਰ ਦਿੱਤੇ ਜਿਹੜੇ ਪਿਛਲੇ 70 75 ਸਾਲਾਂ ਦੇ ਵਿੱਚ ਨਹੀਂ ਹੋ ਗਏ। ਇਸ ਗੱਲ ਨਾਲ ਤੁਸੀਂ ਸਹਿਮਤ ਹੋ ਵੀ ਭਾਈ ਉਹ ਕੰਮ ਉਹਨਾਂ ਨੇ ਕੀਤੇ ਨੇ?
ਕਿਹੜਾ ਕਿਹੜਾ ਕੋਈ ਇੱਕ ਤੁਸੀਂ ਰਿਪੋਰਟਰ ਹੋ ਨਾ, ਤੁਸੀਂ ਕੈਮਰਾਮੈਨ ਦਾ ਨਾਲ ਰੋਜ਼ ਤੁਹਾਡਾ ਇਹ ਕੰਮ ਫੀਲਡ ਵਿੱਚ ਰਹਿੰਦੇ ਹੋ, ਕਿਹੜਾ ਕੰਮ ਕੀਤਾ ਤੁਸੀਂ ਮੈਨੂੰ ਦੱਸੋ ਪਹਿਲਾਂ, ਕਿਹੜਾ ਕਿਹੋ ਜਿਹਾ ਕੰਮ ਕਰਦਾ ਜਿਹੜਾ ਪਿੱਛੇ ਹੋਇਆ ਨਹੀਂ ਸੀਗਾ, ਦੱਸੋ ਮੈਨੂੰ ਪਲੀਜ਼, ਦੱਸ ਦਿਓ ਮੈਨੂੰ ਕੋਈ, ਦੱਸੋ ਸਹੀ।
ਉਹ ਕਹਿੰਦੇ ਅਮਨ ਕਾਨੂੰਨ ਦੀ ਸਥਿਤੀ ਦੇ ਵਿੱਚ ਅਸੀਂ ਸੁਧਾਰ ਕੀਤਾ ਹੈ, ਅਸੀਂ ਖੁਸ਼ਹਾਲ ਪੰਜਾਬ ਬਣਾਤਾ ਜੀ।
ਜੇ ਸੁਧਾਰ ਹੋਇਆ ਹੁੰਦਾ ਭਾਜੀ, ਆ ਜਿਹੜੀਆਂ ਦੋ ਵਾਰਦਾਤਾਂ ਤਾਂ ਤਾਜ਼ੀਆਂ ਹੀ ਆ, 2 ਦਿਨ ਦੇ ਵਿੱਚ ਇੱਕੋ ਰੋਡ ਤੇ ਕੀ ਸੁਧਾਰ? ਇਹ ਸੁਧਾਰ ਆਇਆ ਕਿ ਰੋਜ਼ ਵਾਰਦਾਤਾਂ ਇੱਕੋ ਰੋਡ ਤੇ ਹੋਣਗੀਆਂ, ਕੋਈ ਪਹਿਰੇਦਾਰੀ ਨਹੀਂ ਹੋਊਗੀ।
ਕੀ ਲੁਟੇਰਿਆਂ ਨੂੰ ਸਰਕਾਰ ਵੱਲੋਂ ਸ਼ਹਿ ਦਿੱਤੀ ਜਾਂਦੀ ਹੈ ਜੀ?
ਨਹੀਂ, ਇਹ ਹੁਣ ਤੁਹਾਨੂੰ ਪਤਾ ਚਿੱਟਾ ਅੱਜ ਤੱਕ ਬੰਦ ਹੋ ਗਿਆ, 2 ਸਾਲ ਹੋ ਗਏ ਆ। ਤੁਹਾਨੂੰ ਪਤਾ ਥਾਣੇ ਵਿੱਚ ਹਫਤਾ ਜਾਂਦਾ, ਕਿਹਨੂੰ ਨਹੀਂ ਪਤਾ?
ਕਿਹਨੂੰ ਨਹੀਂ ਪਤਾ ਕਿਹਦੇ ਘਰ ਲਾਗੇ ਚਿੱਟਾ ਵਿਕਦਾ ਆ। ਇਹ ਜੁਰਤ ਚਾਹੀਦੀ ਬੋਲਣ ਦੀ ਔਰ ਰੋਕਣ ਦੀ। ਜਦੋਂ ਤੁਹਾਡੇ ਆਪਣੇ ਘਰ ਕਿਸੇ ਦੇ ਘਰ ਅੱਗ ਲੱਗਦੀ, ਉਦੋਂ ਆਪਾਂ ਕਹਿੰਦੇ ਆ ਜੀ ਆ ਸਾਡੇ ਘਰ ਐ ਹੋ ਗਿਆ, ਉਹ ਹੋ ਗਿਆ। ਲੋਕ ਵੀ ਉਦਾਂ ਦੇ ਨਾ ਕਮੀਨੇ ਆ ਜਿਹੜੇ ਬੋਲ ਕੇ ਰਾਜੀ ਨਹੀਂ, ਦੂਜੇ ਦੇ ਘਰ ਅੱਗ ਲੱਗੀ ਦੇਖ ਕੇ ਹੋਰ ਤੇਲ ਪਾਉਣ ਦੀ ਕੋਸ਼ਿਸ਼ ਕਰਦੇ ਆ।
ਜਿਨ੍ਹਾਂ ਨੇ
ਹਰ ਪਿੰਡ ਦੇ ਵਿੱਚ ਚਿੱਟਾ, ਹਰ ਪਿੰਡ ਦੇ ਵਿੱਚ ਚਿੱਟਾ ਵਿਕਦਾ, ਹਰ ਪਿੰਡ ਦੇ ਵਿੱਚ ਉਹ ਲੋਕ ਜਿਹੜੇ ਲੁੱਟਾਂ ਖੋਹ ਕਰਦੇ ਆ, ਚੋਰੀਆਂ ਕਰਦੇ ਆ। ਕਿਹੜੀ ਗਵਰਨਮੈਂਟ ਫੜਦੀ ਆ? ਕਿਹੜੇ ਲੋਕ ਉਹਨਾਂ ਦਾ ਸਾਥ ਨਹੀਂ ਦਿੰਦੇ ਜਾਂ ਕਿਹੜਾ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਛੱਡ ਦਿੰਦਾ? ਛੱਡਦਾ ਨਹੀਂਗਾ, 2 ਦਿਨ ਅੰਦਰ ਰੱਖ ਕੇ ਬਾਅਦ ਛੱਡ ਦਿੰਦਾ ਆ।
ਹਾਂਜੀ ਭਾਈ ਸਾਹਿਬ, ਕੀ ਕਹਿੰਦੇ?
ਜਿਨ੍ਹਾਂ ਨੇ ਸਾਡੇ ਘਰ ਚੋਰੀ ਹੋਈ ਘਰ 'ਚ, ਉਹ ਬੰਦੇ ਅੱਜ ਵੀ ਬਾਹਰ ਤੁਰੇ ਫਿਰਦੇ ਆ। ਉਹਨਾਂ ਨੂੰ ਫੜਿਆ, ਤੀਏ ਦਿਨ ਪੁਲਿਸ ਨੇ ਛੱਡ ਦਿੱਤਾ। ਦੱਸੋ ਕੀ ਕਰਾਂਗੇ? ਪਿੰਡ ਦੇ ਬੰਦੇ ਮੋਹਤਬਾਰ ਜਿਹੜੇ ਬੰਦੇ ਉਹਨਾਂ ਦੀ ਹੈਲਪ ਕਰਦੇ ਚੋਰਾਂ ਦੀ।
ਤੇ ਸਰਪੰਚ ਪੰਚ ਵੀ ਚੋਰਾਂ ਨੂੰ ਸ਼ਹਿ ਦਿੰਦੇ ਆ ਜੀ।
ਮੈਂ ਨਾਂ ਨਹੀਂ ਲੈਂਦਾ ਕੌਣ ਕਰਦੇ ਆ, ਨਾਂ ਨਹੀਂ ਲੈਣਾ ਮੈਂ। ਸਾਡੇ ਨਾਲ ਖੁਦ ਹੋਇਆ, ਜਿਹਨਾਂ ਸਾਡੇ ਘਰ ਚੋਰੀ ਕੀਤੀ ਵੀ ਆ, ਉਹ ਬੰਦੇ ਅੱਜ ਵੀ ਸ਼ਰੇਆਮ ਤੁਰੇ ਫਿਰਦੇ। ਉਹ ਲੋਕਾਂ ਬਾਕੀਆਂ ਦੇ ਵੀ ਕਰਦੇ ਆ।
ਬਦਲਾਅ ਹੋਇਆ, ਮੰਨਦੇ ਹੋ ਬਦਲਾਅ ਹੋਇਆ ਜੀ?
ਮੈਂ ਨਹੀਂ ਮੰਨਦਾ।
ਤੁਸੀਂ ਮੰਨਦੇ ਹੋ ਸਰਦਾਰ ਸਾਹਿਬ?
ਬਦਲਾਅ ਇਹੀ ਆ ਕਿ ਜੀ ਇੱਕੋ ਰੋਡ ਤੇ ਹਰ ਰੋਜ਼ ਇੱਕ ਵਾਰਦਾਤ ਹੋਊਗੀ, ਜਿਹੜੀਆਂ 2 ਦਿਨ ਜੀ ਦੋ ਦੇਖੀਆਂ ਆ। ਔਰ ਇਦਾਂ ਦੀਆਂ ਵਾਰਦਾਤਾਂ ਜੀ ਕਤਲ ਇਰਾਦਾ ਸੀ, ਇਰਾਦੇ ਕਤਲ ਦਾ ਵਾਰਦਾਤ ਹੋਈ ਆ। ਇੱਕ ਹੋਈ ਹੁੰਦੀ ਆਪਾਂ ਕਹਿੰਦੇ ਚਲੋ ਜੀ ਭੁਲੇਖੇ ਨਾਲ ਬੰਦੇ ਆਏ, ਖੋਹ ਕੇ ਖੋਹਣ ਆਏ ਸੀ, ਲੈ ਗਏ। ਉਸੇ ਰੋਡ ਤੇ ਦੂਏ ਦਿਨ ਫੇਰ 8:30 ਵਜੇ ਕੱਲ ਵਾਰਦਾਤ ਹੋਈ ਆ ਜੀ। 8:30 ਵਜੇ ਕਿੰਨਾ ਕੁ ਟਾਈਮ ਹਨੇਰਾ ਹੁੰਦਾ ਦੱਸ ਦਿਓ।
ਕਿੰਨੇ ਘੰਟੇ ਬਾਅਦ
ਹੈਂ, 8:30 ਵਜੇ ਵਾਰਦਾਤ ਹੋਣੀ ਕਿੰਨੀ ਕੁ ਆਪਣੇ ਸਿਹਰੇ ਲਾ ਦਈਏ ਅਸੀਂ ਸਰਕਾਰ ਦੇ ਕਿ ਬਹੁਤ ਵਧੀਆ ਗੱਲ ਆ ਜੀ। ਸਿਹਰੇ ਲਾਉਣ ਵਾਲੀ ਗੱਲ ਨਹੀਂ, ਇਹ ਨਮੋਸ਼ੀ ਦੀ ਗੱਲ ਆ।
ਭਾਈ, ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਉਹ ਕਹਿੰਦੇ ਅਸੀਂ ਤਾਂ ਪੰਜਾਬ ਦੇ ਵਿੱਚ ਅਜਿਹੇ ਕੰਮ ਕਰ ਰਹੇ ਹਾਂ ਜਾਂ ਪਿਛਲੇ ਸਮੇਂ ਦੇ ਵਿੱਚ ਜਾਂ 2 ਸਾਲਾਂ ਦੇ ਵਿੱਚ ਅਜਿਹੇ ਕੰਮ ਕੀਤੇ ਨੇ, ਲੋਕ ਸਾਨੂੰ ਘਰੇ ਬੈਠੇ 13 ਦੀਆਂ 13 ਸੀਟਾਂ ਜਿਤਾਉਣਗੇ।
ਭਾਜੀ, ਮੈਨੂੰ ਤੁਸੀਂ ਦੱਸ ਦਿਓ, ਤੁਸੀਂ ਰੋਜ਼ ਇਸ ਚੀਜ਼ ਵਿੱਚ ਹੁੰਦੇ ਹੋ, ਕਿਹੜਾ ਕੋਈ ਕੰਮ ਦੱਸੋ, ਕਿਹੜਾ ਇਹੋ ਜਿਹਾ ਕੰਮ ਕੀਤਾ ਜਿਹਨੂੰ ਅਸੀਂ ਸਿਹਰੇ ਹਾਰ ਪਾ ਲਈਏ ਜਾ ਕੇ, ਦੱਸੋ। ਆਹ ਸੜਕਾਂ ਅੱਗੇ ਵੀ ਬਣਦੀਆਂ ਸੀ, ਉਸੇ ਤਰ੍ਹਾਂ ਟੁੱਟੀਆਂ ਸੜਕਾਂ, ਸਭ ਕੁਝ ਉਸੇ ਤਰ੍ਹਾਂ ਹੀ ਆ। ਕੀ ਬਦਲਾਅ ਆਇਆ ਦੱਸੋ? ਹਸਪੀਟਲ 'ਚ ਉਹੀ ਹਾਲ ਆ। ਆਹ ਸੰਗਰੂਰ ਦੇ ਵਿੱਚ ਕਿੰਨੇ ਲੋਕ ਮਰ ਗਏ ਜੀ ਸ਼ਰਾਬ ਪੀਣ ਨਾਲ? ਸ਼ਰਾਬ ਕਿੱਥੋਂ ਆਈ ਸੀ? ਕਿੰਨੇ ਰੋਜ਼ ਨਸ਼ੇ ਨਾਲ ਮਰ ਜਾਂਦੇ ਲੋਕ, ਕਿੰਨਾ ਨਸ਼ਾ ਵਿਕ ਰਿਹਾ, ਕਿੰਨੀਆਂ ਚੱਕੀਆਂ ਖੋਹੀਆਂ ਜਾਂਦੀਆਂ, ਸਭ ਕੁਝ ਹੋ ਰਿਹਾ ਨਾ, ਸਭ ਕੁਝ ਹੋ ਜਾਈਆ ਭਾਜੀ, ਕੁਝ ਨਹੀਂ ਬਦਲਿਆ।
ਬਿਲਕੁਲ।
ਲੋਕ ਸ਼ਾਇਦ ਤਾਂ ਹੀ ਪੰਜਾਬ ਛੱਡ ਕੇ ਜਾ ਰਹੇ ਆ ਕਿਉਂਕਿ ਇੱਥੇ ਸੇਫ ਨਹੀਂ ਫੀਲ ਕਰਦੇ। ਤੇ ਸਰਕਾਰ ਚਾਹੁੰਦੀ ਇਹ ਆ ਕਿ ਇਹ ਲੋਕ ਪੰਜਾਬ ਖਾਸ ਕਰਕੇ ਖਾਲੀ ਹੋਵੇ, ਤੇ ਸੈਂਟਰ ਦੀ ਸਰਕਾਰ ਜੋ ਚਾਹੁੰਦੀ ਆ ਉਹ ਹੋ ਰਿਹਾ ਆ। ਤੇ ਸਾਡੇ ਲੋਕ ਵੀ ਆਪਣੀ ਜ਼ਮੀਨਾਂ ਵੇਚ ਕੇ ਜਿਹੜਾ ਕੋਈ ਹੈਗੀਆਂ ਆ, ਆਪਣੇ 12 ਪੜ੍ਹਾ ਕੇ ਨਿਆਣੇ ਬਾਹਰ ਕੱਢ ਰਹੇ ਆ, ਕਿਉਂਕਿ ਗਾਂਹ ਦੀ ਲਾਈਫ ਦਾ ਪਤਾ ਹੀ ਨਹੀਂ ਸਾਡਾ ਬੱਚਾ ਸੇਫ ਆ, ਉਹਨੇ ਨਸ਼ੇ ਤੋਂ ਬਚਣਾ ਜਾਂ ਨਹੀਂ ਬਚਣਾ, ਅਸੀਂ ਘਰੋਂ ਨਿਕਲੇ ਘਰ ਵਾਪਸ ਪਹੁੰਚਣਾ ਜਾਂ ਨਹੀਂ ਪਹੁੰਚਣਾ, ਇਹ ਤਾਂ ਕੋਈ ਗਰੰਟੀ ਹੈ ਹੀ ਨਹੀਂ।
ਬਿਲਕੁਲ ਬਿਲਕੁਲ।
ਸੋ ਇਹੋ ਜਿਹੇ ਹਾਲਾਤ ਬਣੇ ਹੋਏ ਆ ਰੋਡ ਦੇ, ਜਿਹੜਾ ਆਪਾਂ ਰੋਜ਼ ਇੱਥੇ ਵਾਰਦਾਤਾਂ ਹੋ ਰਹੀਆਂ ਆ।
ਇਹ ਰੋਡ ਆ ਜੀ। ਤੇ ਦੂਜੀ ਵਾਰਦਾਤ ਤੁਹਾਨੂੰ ਦਿਖਾਉਨੇ, ਦੂਜੀ ਜਗ੍ਹਾ ਜਿਹੜੀ ਆ ਕਿੱਥੇ ਹੋਈ ਆ, ਉਹ ਵੀ ਤੁਹਾਨੂੰ ਦਿਖਾਉਨੇ ਆ। ਉਸ ਨੌਜਵਾਨ ਦਾ ਖੂਨ ਡੁੱਲਿਆ ਹੋਇਆ ਉਸ ਜਗ੍ਹਾ ਤੇ, ਉਹਦੀਆਂ ਚੱਪਲਾਂ ਪਈਆਂ ਆ। ਚੱਲਦੇ ਆ ਉਸ ਜਗ੍ਹਾ ਤੇ ਆਪਾਂ। ਅੱਧਾ ਕਿਲੋਮੀਟਰ ਦੇ ਵਿੱਚ ਵਿੱਚ ਦੂਜੀ ਵਾਰਦਾਤ ਹੋਈ ਆ ਜੀ, ਤੁਹਾਨੂੰ ਦਿਖਾਉਨੇ ਆ। ਉਸ ਨੌਜਵਾਨ ਦੀਆਂ ਚੱਪਲਾਂ ਵੀ ਇੱਥੇ ਪਈਆਂ ਆ ਤੇ ਕੁਛ ਖੂਨ ਦੇ ਧੱਬੇ ਲੱਗੇ ਹੋਏ ਆ। ਸੋ ਆਹ ਉਹ ਜਗ੍ਹਾ ਆ ਜੀ, ਆ ਦੇਖੋ, ਆਹ ਨੌਜਵਾਨ ਦੀਆਂ ਚੱਪਲਾਂ ਜਿਹੜੀਆਂ, ਇਹ ਕੱਲ ਰਾਤ ਇੰਸੀਡੈਂਟ ਹੋਇਆ ਜੀ, ਇੱਥੇ ਵਾਰਦਾਤ ਹੋਈ ਆ। ਤੇ ਆਹ ਦੇਖੋ, ਆਹ ਖੂਨ ਹੱਲੇ ਵੀ ਜਿਹੜਾ ਗਿੱਲਾਪਨ ਉਹ ਦਿਸਦਾ ਆ, ਲਾਲਪਨ ਹੱਲੇ ਵੀ ਹੈਗਾ ਆ। ਤੇ ਆਹ ਦੇਖੋ, ਆਹ ਖੂਨ ਇੱਥੇ ਵੀ ਲੱਗਾ ਹੋਇਆ ਚੱਪਲਾਂ ਤੇ ਵੀ ਹੱਲੇ। ਤੇ ਇਹ ਅੱਧਾ ਕਿਲੋਮੀਟਰ ਦੇ ਵਿੱਚ ਵਿੱਚ ਇੰਸੀਡੈਂਟ ਹੋਏ ਆ ਦੋਨੇ ਹੀ ਵਾਰਦਾਤਾਂ, ਪਰਸੋਂ ਔਰ ਕੱਲ, 2 ਦਿਨ ਦੇ ਵਿੱਚ ਦੋ ਵਾਰਦਾਤਾਂ। ਤੇ ਆਹ ਆਪਾਂ ਸਾਹਮਣੇ ਰੋਡ ਦੇਖੀਏ, ਸਿੱਧਾ ਮਹਿਕ ਪਲਾਜ਼ਾ ਆ ਜਾਂਦਾ ਆ। ਤੇ ਆਹ ਉਹ ਚੌਰਾਹਾ ਆ ਜਿਹੜਾ ਸੰਸਾਰਪੁਰ ਨੂੰ ਜਾਂਦਾ ਆ, Jamsher ਤੋਂ ਆਉਂਦਾ ਤੇ ਸੰਸਾਰਪੁਰ ਨੂੰ ਜਾਂਦਾ, ਉਸ ਚੌਰਾਹੇ ਦੇ ਬਿਲਕੁਲ ਨਾਲ ਖੜੇ ਆ ਜੀ। ਸੋ ਵੀਡੀਓ ਬਣਾਉਣ ਦਾ ਮਕਸਦ ਇਹ ਸੀ, ਜਿਹੜੇ ਇੱਥੇ ਲੋਕਲ ਆਪਾਂ ਲੋਕ ਨੇ ਇਹਨਾਂ ਪਿੰਡਾਂ ਦੇ, ਉਹਨਾਂ ਨੂੰ ਸੂਚਿਤ ਕਰਨਾ ਸੀ ਕਿ ਜਦੋਂ ਵੀ ਤੁਸੀਂ ਰਾਤ ਬਰਾਤੇ ਨਿਕਲਦੇ ਆ, ਕਿਸੇ ਪਾਸੇ ਆਉਣਾ ਆ, ਤਾਂ ਇਸ ਰਾਸਤੇ ਥਾਣੀ ਆਉਣ ਲੱਗੇ 100 ਵਾਰ ਸੋਚ ਲਓ ਜੇ ਤੁਸੀਂ ਇਕੱਲੇ ਆ, ਜਾਂ ਫਿਰ ਤੁਸੀਂ ਕੈਂਟ ਵਾਲਾ ਰੋਡ ਅਪਣਾ ਲਓ ਭਾਈ, ਉਧਰ ਦੀ ਆਓ, ਆਪਣੀ ਜਾਨ ਬਚਾਓ, ਕਿਉਂਕਿ ਗੌਰਮੈਂਟ ਨੇ ਕੁਛ ਨਹੀਂ ਕਰਨਾ। ਜਦੋਂ ਤੁਹਾਡੀ ਜਾਨ ਚਲੀ ਗਈ, ਬਸ ਹੰਝੂਆਂ ਤੋਂ ਇਲਾਵਾ ਕੁਛ ਨਹੀਂ ਪੱਲੇ ਪੈਣਾ। ਤੇ ਇਹੀ ਮਕਸਦ ਸੀ ਕਿ ਤੁਹਾਨੂੰ ਸੁਚੇਤ ਕੀਤਾ ਜਾਵੇ ਕਿ ਇਹ ਵਾਰਦਾਤਾਂ ਹੋ ਰਹੀਆਂ ਆ ਇਸ ਰੋਡ ਤੇ। ਤੇ ਪ੍ਰਸ਼ਾਸਨ ਕੋਲੋਂ ਵੀ ਬੇਨਤੀ ਆ, ਬੇਨਤੀ ਇਹ ਕਰਦੇ ਆ ਕਿ ਜਿਹੜੀਆਂ 2 ਦਿਨ 'ਚ ਦੋ ਵਾਰਦਾਤਾਂ ਬਹੁਤ ਵੱਡੀ ਗੱਲ ਆ, ਸਿਰਫ ਅੱਧਾ ਕਿਲੋਮੀਟਰ ਦੀ ਦੂਰੀ ਤੇ। ਉਹ ਅੱਧਾ ਕਿਲੋਮੀਟਰ ਪਿੱਛੇ ਹੋਈ ਸੀ ਜੀ, ਇਹ ਅੱਧਾ ਕਿਲੋਮੀਟਰ Jamsher ਵੱਲ ਨੂੰ ਹੋਈ ਆ। ਤੇ ਇਹਦੇ ਜਲਦੀ ਜਲਦੀ ਬੰਦੇ ਟਰੇਸ ਕੀਤੇ ਜਾਣ, ਉਹ ਬੰਦੇ ਟਰੇਸ ਕਰਕੇ ਉਹਨਾਂ ਨੂੰ ਨੱਥ ਪਾਈ ਜਾਵੇ, ਜੋ ਬਣਦੀ ਸਜ਼ਾ 307 ਦੀ ਜਾਂ ਜੋ ਉਹਨਾਂ ਤੇ ਬਣਦੀ ਕਾਰਵਾਈ ਉਹ ਕਰਕੇ ਅੰਦਰ ਕੀਤੇ ਜਾਣ, ਇਹ ਹੱਲ ਕੀਤਾ ਜਾਵੇ, ਤਾਂ ਕਿ ਜਿਹੜੀ ਇਹ ਲੋਕਲ ਪਬਲਿਕ ਜਿਹੜੀ ਖੂਹਾਂ ਨੂੰ ਆਉਂਦੀ ਆ, ਕੰਮਾਂ ਕਾਰਾਂ ਤੋਂ ਆਉਂਦੀ ਆ, ਰਾਤ ਨੂੰ ਲੇਟ ਨਾਈਟ ਆਉਂਦੀ ਆ, ਉਹ ਸੁੱਖ ਦਾ ਸਾਹ ਲੈ ਸਕਣ, ਜਿਹੜਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਆ ਉਹਨੂੰ ਠੱਲ ਪੈ ਸਕੇ। ਸੋ ਇੰਨੀਆਂ ਕੁ ਬੇਨਤੀਆਂ ਸੀ। ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਵੀਰਾਂ, ਮਿੱਤਰਾਂ, ਭੈਣਾਂ, ਭਰਾਵਾਂ ਦੇ ਨਾਲ ਸ਼ੇਅਰ ਕਰੋ ਜੀ ਜ਼ਰੂਰ, ਤਾਂ ਕਿ ਜੇ ਉਹ ਵੀ ਮੈਕਡੋਨਲਡ ਵਾਲਾ ਰੋਡ ਅਪਣਾਉਂਦੇ ਆ, ਜੀਟੀ ਰੋਡ ਤੋਂ Jamsher, ਸੰਸਾਰਪੁਰ ਜਾਂ ਇਸ ਤੋਂ ਅੱਗੇ ਆਉਣ ਜਾਣ ਦੇ ਲਈ, ਤਾਂ ਸੁਚੇਤ ਹੋ ਕੇ ਆਓ ਜਾਓ ਭਾਈ। ਇੰਨੀਆਂ ਬੇਨਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।